ਮੈਂਬਰ ਪਾਰਲੀਮੈਂਟ ਅਤੇ ਫਿਲਮ ਅਦਾਕਾਰਾ Kangana Ranaut ਦੀ ਫ਼ਿਲਮ 'ਐਮਰਜੈਂਸੀ' ਅੱਜ ਦੇਸ਼ ਭਰ ਵਿੱਚ ਰਿਲੀਜ਼ ਹੋ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਵਿੱਚ ਸਿੱਖ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਫਿਲਮ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਬੇਸ਼ੱਕ ਅੱਜ ਪੰਜਾਬ ਵਿੱਚ ਵੀ ਇਹ ਫਿਲਮ ਰਿਲੀਜ਼ ਹੋਣੀ ਹੈ, ਪਰ ਇਸ ਤੋਂ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵਕਤ ਅਸੀਂ ਬਠਿੰਡਾ ਦੇ ਮਿੱਤਲ ਮਾਲ 'ਚ ਮੌਜੂਦਾ ਤਸਵੀਰਾਂ ਦਿਖਾ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਇਸ ਫਿਲਮ ਦੇ ਵਿਰੋਧ ਵਿੱਚ ਪੁੱਜੀਆਂ ਨੇ, ਇੱਥੇ ਰੋਸ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਫਿਲਮ ਨੂੰ ਆ ਜਿਹੜਾ ਇੱਥੇ ਰਿਲੀਜ਼ ਨਾ ਕੀਤਾ ਜਾਵੇ। ਇਸ ਲਈ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਵੀ ਗਠਿਤ ਕੀਤੀ ਗਈ ਹੈ, ਜੋ ਕਿ ਵੱਖ-ਵੱਖ ਸਿਨੇਮਾ ਘਰਾਂ ਵਿੱਚ ਜਾ ਕੇ ਜਾਂਚ ਕਰੇਗੀ, ਸਿਨੇਮਾ ਸਕਰੀਨਾਂ ਦੀ ਜਾਂਚ ਕਰੇਗੀ ਕਿ ਕੋਈ ਵੀ ਫਿਲਮ ਆ ਜਿਹੜੀ ਕਿਸੇ ਪਾਸੇ ਲਗਾਈ ਤਾਂ ਨਹੀਂ ਗਈ। ਇਸ ਨੂੰ ਲੈ ਕੇ ਲਗਾਤਾਰ ਫਿਲਮ ਨੂੰ ਲੈ ਕੇ ਵਿਰੋਧ ਵੀ ਕੀਤਾ ਜਾ ਰਿਹਾ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਂਬਰ ਸਾਹਿਬ, ਅੱਜ ਵਿਰੋਧ ਕਰ ਰਹੇ ਹੋ, ਸਭ ਤੋਂ ਪਹਿਲਾਂ ਕੀ ਵਿਰੋਧ ਕੀ ਹੈ ਤੁਹਾਡਾ ਫਿਲਮ ਦਾ? ਇਹੋ ਜਿਹਾ ਫਿਲਮ 'ਚ ਕੀ ਹੈ ਜੋ ਤੁਹਾਨੂੰ ਤੇ ਇਤਰਾਜ਼ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਤਰਾਜ਼ ਤਾਂ ਇਹੀ ਹੈ ਵੀ ਜੋ ਸ਼ੁਰੂ ਤੋਂ ਜਦੋਂ ਦੀ ਪਿਕਚਰ ਬਣੀ ਹੈ ਚਾਲੂ ਕਰ, ਉਦੋਂ ਤੋਂ ਸਿੱਖ ਕੌਮ ਇਤਰਾਜ਼ ਕਰ ਰਹੀ ਹੈ ਵੀ ਜੋ ਵੀ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਹੈ ਕਿਰਦਾਰ ਦਾ, ਉਹ ਕੱਟੇ ਜਾਣ। ਜੋ ਵੀ ਹੋਰ ਜਿੱਥੇ ਜਿੱਥੇ ਵੀ ਸਾਡੇ ਆਗੂਆਂ ਨੇ ਦੇਖਿਆ ਉਹ ਇਤਰਾਜ਼ ਕਰਦੇ ਆ, ਉਹਨੂੰ ਨਾ ਮਤਲਬ ਚਲਾ ਰਹੇ ਆ ਧੱਕੇ ਨਾਲ, ਉਹ ਕੱਟ ਨਹੀਂ ਰਹੇ। ਜਿਹੜਾ ਇਤਰਾਜ਼ ਆ ਉਹਨਾਂ ਨੂੰ ਸਾਡੀ ਉੱਪਰਲੇ ਬੰਦਿਆਂ ਨੂੰ, ਜਿਹੜੀ ਕਮੇਟੀ ਹੈ ਉਹਨੂੰ ਦਿਖਾ ਕੇ ਚਲਾ ਦੇਣ, ਸਾਨੂੰ ਕੀ ਇਤਰਾਜ਼ ਹੈ?
ਤੁਹਾਨੂੰ ਲੱਗਦਾ ਨਹੀਂ ਵੀ ਸਿੱਖ ਜਥੇਬੰਦੀਆਂ ਲਗਾਤਾਰ ਇਤਰਾਜ਼ ਕਰ ਰਹੀਆਂ ਨੇ, ਸਰਕਾਰ ਨੂੰ ਫਿਲਮ ਬੈਨ ਕਰਨੀ ਚਾਹੀਦੀ ਹੈ ਜਾਂ ਜਿਹੜੇ ਜਿਹਨਾਂ ਤੇ ਸਿੱਖ ਕੌਮ ਇਤਰਾਜ਼ ਕਰ ਰਹੀ ਹੈ ਉਹ ਸੀਨ ਕੱਟੇ ਜਾਣੇ ਚਾਹੀਦੇ ਹੈ? ਇਹ ਕਿਉਂ ਦਿਖਾਇਆ ਜਾ ਰਿਹਾ ਕਿ ਡਿਸਪਿਊਟ ਪਾਉਣ ਦੀ ਕੋਸ਼ਿਸ਼ ਹੈ ਜਾਂ ਕੀ ਲੱਗ ਰਿਹਾ ਤੁਹਾਨੂੰ?
ਇਹ ਜੀ ਹੁਣ ਏਜੰਸੀਆਂ ਦਾ ਕੰਮ ਆ, ਕੀ ਬਾਹਲਾ ਕਹਿਣਾ ਹੈਗਾ ਵੀ ਸਿੱਖ ਕੌਮ ਸ਼ਾਂਤੀ ਚਾਹੁੰਦੀ, ਉਹ ਸ਼ਾਂਤ ਰਹਿਣ ਨਹੀਂ ਦਿੰਦੇ, ਵਾਰ-ਵਾਰ ਛੇੜ ਰਹੇ ਆ। ਕਦੇ ਕੰਗਣਾ ਨੂੰ ਵੀ ਸਹਿ ਦਿੰਦੀਆਂ, ਸਰਕਾਰਾਂ ਵੀ ਸਹਿ ਦਿੰਦੀਆਂ ਨੇ। ਇਸ ਕਰਕੇ ਸਾਨੂੰ ਇਤਰਾਜ਼ ਆ ਵੀ ਜੋ ਸਹੀ ਆ ਦਿਖਾ ਦੇ। ਇਹ ਜਾਣਬੁੱਝ ਕੇ ਹੋ ਰਿਹਾ ਜੋ ਕੁਛ।
ਪਹਿਲਾਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਸਰਕਾਰਾਂ ਨੂੰ ਪੱਤਰ ਲਿਖੇ ਗਏ ਨੇ, ਸੈਂਸਰ ਬੋਰਡ ਨੂੰ ਵੀ ਕਿਹਾ ਗਿਆ ਇਸ ਮਾਮਲੇ 'ਚ।
ਹਾਂਜੀ, ਬਹੁਤ ਜ਼ਿਆਦਾ ਜੀ, ਉਦੋਂ ਤੋਂ ਹੀ ਚੱਲ ਰਿਹਾ। ਅਖਬਾਰਾਂ 'ਚ ਵੀ ਚਿੱਠੀਆਂ ਵੀ ਪਾਈਆਂ, ਸਭ ਕੁਝ ਕਰਿਆ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਇਹਦੇ ਨਾਲ ਮਾਹੌਲ ਵਿਗੜਦਾ ਦਾ। ਅਸੀਂ ਚਾਹੁੰਦੇ ਹਾਂ, ਸਾਨੂੰ ਸ਼ਾਂਤੀ ਦਾ ਉਪਦੇਸ਼ ਹੈ ਸਿੱਖ ਕੌਮ ਨੂੰ, ਅਸੀਂ ਸ਼ਾਂਤੀ ਚਾਹੁੰਦੇ ਹਾਂ। ਸਰਕਾਰ ਸੋਚੇ ਵੀ ਸ਼ਾਂਤੀ ਕਿਵੇਂ ਰਹੂਗੀ।
ਇਤਿਹਾਸਕ ਗੁਰਦੁਆਰਾ ਹਾਜੀ ਰਤਨ ਸਾਹਿਬ ਦੇ ਮੈਨੇਜਰ ਵੀ ਅੰਦਰ ਜਾ ਕੇ, ਮੈਨੇਜਰ ਸਾਹਿਬ, ਸਕਰੀਨਾਂ ਦੀ ਚੈਕਿੰਗ ਵੀ ਤੁਸੀਂ ਅੰਦਰ ਜਾ ਕੇ ਕੀਤੀ ਹੈਗੀ ਹੈ ਤੇ ਕੀ ਦੇਖਿਆ ਕੋਈ ਫਿਲਮ ਲੱਗਣ ਦਾ ਜਾਂ ਮੈਨੇਜਰ ਸਾਹਿਬ ਜਿਹੜੇ ਇੱਥੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਕੋਈ?
ਹਾਂਜੀ, ਅਸੀਂ ਜਾ ਕੇ ਆਏ ਹਾਂ, ਸਾਰੇ ਸ਼ੋਅ ਚੈੱਕ ਕਰਕੇ ਆਏ, ਨਾ ਹੀ ਕਿਤੇ ਪੋਸਟਰ ਲੱਗਿਆ, ਨਾ ਹੀ ਕਿਤੇ ਫਿਲਮ ਚੱਲ ਰਹੀ ਹੈਗੀ। ਕੱਲ ਡੀਸੀ ਸਾਹਿਬ ਨੂੰ ਜੋ ਅਸੀਂ ਮੈਮੋਰੰਡਮ ਦਿੱਤਾ ਸੀ, ਉਹਦੇ ਵਿੱਚ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਫਿਲਮ ਕਿਤੇ ਵੀ ਨਹੀਂ ਚੱਲੂਗੀ। ਸਾਨੂੰ ਸੰਤੁਸ਼ਟੀ ਹੋਈ ਅੰਦਰ ਜਾ ਕੇ ਤੇ ਬਾਕੀ ਅਹ, ਪ੍ਰਬੰਧਕਾਂ ਨੇ ਵੀ ਸਾਨੂੰ ਸੰਤੁਸ਼ਟ ਕਰਾਇਆ ਗਾ, ਕਹਿੰਦੇ ਵੀ ਅਸੀਂ ਫਿਲਮ ਨਹੀਂ ਲਾਉਂਦੇਗੇ, ਵੀ ਜੇ ਮਤਲਬ ਕਿਸੇ ਪ੍ਰਕਾਰ ਦਾ ਤੁਹਾਨੂੰ ਕੋਈ ਡਾਊਟ ਹੋਊਗਾ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਕੋਈ ਕਮੇਟੀ ਦਾ ਵੀ ਗਠਨ ਕੀਤਾ ਗਿਆ ਜਿਹੜੀ ਜਾਂਚ ਕਰੇ ਕਿ ਫਿਲਮ ਕਿੱਥੇ ਲੱਗ ਰਹੀ ਹੈ ਜਾਂ ਫਿਲਮ ਕਿਤੇ ਚੋਰੀ ਛਪੋਰੀ ਤੇ ਨਹੀਂ ਦਿਖਾਈ ਜਾ ਰਹੀ?
ਅਸੀਂ ਇੱਥੇ ਗੁਰਦੁਆਰਾ ਹਾਜੀ ਰਤਨ ਸਾਹਿਬ ਨੇੜੇ ਪੈਂਦਾ ਤੇ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਪੰਜ ਇੰਪਲਾਈ ਦੀ ਡਿਊਟੀ ਲਾਉਣ, ਬਕਾਇਦਾ ਤੌਰ ਤੇ ਇਹ ਟਿਕਟਾਂ ਪਰਚੇਜ ਕਰਕੇ ਅੰਦਰ ਚੈੱਕ ਕਰਨਗੇ।
ਜਿਵੇਂ ਵੀ ਚੱਲੇਗਾ ਸਕਰੀਨ ਤੇ। ਜੇ ਇਹ ਫਿਲਮ ਚਲਾਉਣਗੇ ਤਾਂ ਪਹਿਲਾਂ ਇਹਨਾਂ ਨੂੰ ਅਸੀਂ ਸ਼ਾਂਤੀਪੂਰਵਕ ਪ੍ਰੇਮ ਪਿਆਰ ਨਾਲ ਬੇਨਤੀ ਕਰਾਂਗੇ ਵੀ ਨਾ ਚਲਾਓ। ਅਗਰ ਚਲਾਉਣਗੇ ਫਿਰ ਜਿਸ ਤਰ੍ਹਾਂ ਦਾ ਵਿਰੋਧ ਹੋਏਗਾ, ਜਿਵੇਂ ਦਾ ਮਾਹੌਲ ਕ੍ਰੀਏਟ ਕਰਨਗੇ ਉਵੇਂ ਹੋਊਗਾ, ਇਹਦੀ ਜ਼ਿੰਮੇਵਾਰੀ ਖੁਦ ਹੋਣਗੇ।
ਬੜੇ ਸਾਹਿਬ, ਲਗਾਤਾਰ ਵਿਰੋਧ ਹੋ ਰਿਹਾ, ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਸ਼੍ਰੋਮਣੀ ਕਮੇਟੀ ਵਿਰੋਧ ਕਰ ਰਹੀ ਹੈ, ਉਸ ਦੇ ਬਾਵਜੂਦ ਕਈ ਜਗ੍ਹਾ ਤੇ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਕੀ ਲੱਗਦਾ ਕਿਉਂ ਕੀਤੀ ਜਾ ਰਹੀ ਹੈ?
ਇਹ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਸਰਕਾਰ ਜਿਹੜੀ ਹੈ ਨਾ, ਉਹ ਸਿੱਖਾਂ ਨੂੰ ਜਲੀਲ ਕਰਨ ਤੇ ਤੁਲੀ ਹੋਵੇ। ਨਹੀਂ ਤਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦੇ ਇਤਰਾਜ਼ ਕੀਤੇ ਸੀ ਸੈਂਸਰ ਬੋਰਡ ਨੂੰ ਵੀ ਆਹ ਸੀਨ ਕੱਟ ਕੇ ਚਲਾਓ, ਇਹਨਾਂ ਨੂੰ ਸੀਨ ਕੱਟਣੇ ਚਾਹੀਦੇ ਸੀ। ਇਹਨਾਂ ਐਜ਼ it ਜਾਣਬੁੱਝ ਕੇ ਉਹ ਸੀਨ ਪਾ ਕੇ ਫਿਲਮ ਜਿਹੜੀ ਰਿਲੀਜ਼ ਕਰਦੇ।
ਕਿ ਕਦੋਂ ਤੱਕ ਵਿਰੋਧ ਜਾਰੀ ਰਹੂ? ਹੁਣ ਫਿਲਮ ਹੈ ਇਕੱਲੇ ਪੰਜਾਬ 'ਚ ਹੀ ਰਹੂ ਕਿ ਹੋਰ ਵੀ ਕਿਤੇ ਵਿਰੋਧ ਇਸ ਫਿਲਮ ਦਾ ਕੀਤਾ ਜਾਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਇਸ ਫਿਲਮ ਦਾ ਵਿਰੋਧ ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਧਰਮ ਦੇ ਪੈਰੋਕਾਰਾਂ ਵੱਲੋਂ ਸਾਰੇ ਵਾਰਡ ਪੱਧਰ ਕੀਤਾ ਜਾਊਗਾ, ਪਰ ਹਿੰਦੁਸਤਾਨ ਵਿੱਚ ਪ੍ਰੋਪਰ ਤੌਰ ਤੇ ਵਿਰੋਧ ਕੀਤਾ ਜਾਊਗਾ। ਪੰਜਾਬ ਵਿੱਚ ਤਾਂ ਕਿਸੇ ਵੀ ਸਿਨੇਮੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਅਨੁਸਾਰ ਇਹ ਫਿਲਮ ਚੱਲਣ ਨਹੀਂ ਦਿੱਤੀ ਜਾਵੇਗੀ। ਇਹ ਜਿਹੜੀ ਫਿਲਮ ਹੈ, ਨਾਂ ਬੜਾ ਸੋਹਣਾ ਰੱਖਿਆ ਹੈ ਐਮਰਜੈਂਸੀ, ਪਰ ਹੁਣ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਭਾਜਪਾ ਦੀ ਐਮਪੀ Kangana Ranaut ਜਿਹੜੀ ਪਾਰਟੀ ਨੂੰ ਬਿਲੋਂਗ ਕਰਦੀ ਹੈ, ਉਸ ਪਾਰਟੀ ਦੇ ਲੀਡਰ ਨੂੰ ਬੜਾ ਜਲੀਲ ਕੀਤਾ ਗਿਆ ਸੀ। ਵਾਜਪਾਈ ਵਰਗੇ, ਅਡਵਾਨੀ ਵਰਗੇ ਜੇਲ੍ਹ ਕੱਟਣੀ ਪਈ ਸੀ ਐਮਰਜੈਂਸੀ ਵਾਸਤੇ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹ ਭਾਜਪਾ ਹੁਣ ਸਿੱਖਾਂ ਨੂੰ ਜਲੀਲ ਕਰਨ ਲਈ ਉਹ ਫਿਲਮ ਦੇ ਨਾਂ ਤੇ ਬਦਨਾਮ ਕਰ ਰਹੀ ਹੈ। ਹਾਲਾਂਕਿ ਜਿਹੜੇ ਸੰਤ ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਐਮਰਜੈਂਸੀ ਦੇ ਮਾਮਲੇ 'ਚ ਘੜੀਸ ਕੇ, ਉਹ ਐਮਰਜੈਂਸੀ ਵੇਲੇ ਤਾਂ ਸੰਤਾਂ ਦਾ ਕੋਈ ਰੋਲ ਹੀ ਨਹੀਂ ਸੀ। ਸੰਤ ਬਾਬਾ ਕਰਤਾਰ ਸਿੰਘ ਨੇ ਉਸ ਸਮੇਂ ਐਮਰਜੈਂਸੀ ਤੁੜਾਈ ਸੀ। ਇਹ ਜਾਣਬੁੱਝ ਕੇ ਅੱਠ ਅੱਠ ਸਾਲ ਅੱਗੇ ਆ ਕੇ ਸੰਤਾਂ ਦਾ ਸੀਨ ਉਹ 'ਚ ਅਟੈਚ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਇਤਰਾਜ਼ ਕਰਨ ਤੇ ਵੀ ਇਹ ਸੀਨ ਨਹੀਂ ਉਠਾਏ ਗਏ। ਪਤਾ ਨਹੀਂ ਸਿੱਖ ਕੌਮ ਦੇ ਇਮਤਿਹਾਨ ਕਿਉਂ ਲੈ ਰਹੀਆਂ ਸੈਂਟਰ ਸਰਕਾਰਾਂ, ਸਾਨੂੰ ਸਿੱਖਾਂ ਨੂੰ ਜਲੀਲ ਕਰਨ ਲਈ ਹਰ ਵਾਰ ਕੋਈ ਨਾ ਕੋਈ ਮੁੱਦਾ ਖੜਾ ਕਰ ਦਿੰਦੇ ਨੇ। ਇਹ ਬਹੁਤ ਘਿਨਾਉਣੀਆਂ ਹਰਕਤਾਂ ਹੈ। ਹਾਲਾਂਕਿ ਉਹ ਆਪਣੇ ਲੀਡਰ ਹਾਲੇ ਜਿਉਂਦੇ ਆ, ਅਡਵਾਨੀ ਵਰਗੇ, ਰਾਜਨਾਥ ਵਰਗੇ, ਉਹਨਾਂ ਨੂੰ ਪੁੱਛ ਲੈਣ ਵੀ ਐਮਰਜੈਂਸੀ ਉਹਨਾਂ ਦਾ ਕੀ ਹਾਲ ਹੋਇਆ ਸੀ। ਤੇ ਐਮਰਜੈਂਸੀ ਨਾਲ ਸੰਤ ਭਿੰਡਰਾਂਵਾਲੇ ਨੂੰ ਜੋੜਨਾ ਬਹੁਤ ਮਾੜੀ ਗੱਲ ਹੈ, ਜਾਣ ਬੁੱਝ ਕੇ ਜਲੀਲ ਕੀਤਾ ਜਾਂਦਾ ਹੈ। ਜਿਹੜਾ ਹਿੰਦੂ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕਿਸੇ ਦੇ ਧਰਮ 'ਚ ਕੋਈ ਦਖਲ ਨਹੀਂ ਦਿੰਦੇ, ਪਰ ਸਾਨੂੰ ਜਲੀਲ ਕਰਨ ਲਈ ਜਦੋਂ ਕੋਈ ਮੁੱਦਾ ਉਠਾਇਆ ਜਾਂਦਾ ਕਿਸੇ ਭਾਈਚਾਰੇ ਵੱਲੋਂ, ਸਾਡਾ ਸਾਰੇ ਭਾਈਚਾਰੇ ਸਾਥ ਦਿਆ ਕਰਨ। ਅਸੀਂ ਹਰੇਕ ਭਾਈਚਾਰੇ ਦਾ ਸਾਥ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ, ਇਹ ਕਹਿੰਦੇ ਕਿਸੇ ਜਗ੍ਹਾ ਤੇ ਵੀ ਫਿਲਮ ਆ ਜਿਹੜੀ ਨਹੀਂ ਰਿਲੀਜ਼ ਕੀਤੀ ਜਾਵੇਗੀ। ਸਾਡੇ ਡੀਐਸਪੀ ਮੌਜੂਦ ਨੇ, ਸਮੁੱਚੇ ਪ੍ਰਬੰਧ ਦੇਖ ਰਹੇ ਨੇ ਸੁਰੱਖਿਆ ਦੇ ਖਾਸ ਕਰ। ਸਰ, ਕਿਵੇਂ ਦੇਖਦੇ ਹੈਗੇ ਅੱਜ ਵਿਰੋਧ ਕੀਤਾ ਜਾ ਰਿਹਾ, ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਵੀ ਫਿਲਮ ਲੱਗੇਗੀ ਜਾਂ ਨਹੀਂ ਲੱਗੇਗੀ, ਕੋਈ ਇਸ ਤਰ੍ਹਾਂ ਦੀ ਮੀਟਿੰਗ ਕੀਤੀ ਜਾਵੇ ਤਾਂ ਜੋ ਮਾਹੌਲ ਆ ਜਿਹੜਾ ਖਰਾਬ ਨਾ ਹੋਵੇ?
ਹਾਂਜੀ, ਅਸੀਂ SGPC ਦੇ ਜਿਹੜੇ ਮੈਂਬਰ ਸਾਹਿਬਾਨ ਆ, ਇਹਨਾਂ ਦੀ ਸਿਨੇਮਾ ਹਾਲ ਦੇ ਜਿਹੜਾ ਮੈਨੇਜਰ ਹੈਗਾ, ਉਹਦੇ ਨਾਲ ਗੱਲਬਾਤ ਕਰਵਾ ਦਿੱਤੀ ਹੈ। ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਵਾ ਦਿੱਤਾ ਹੈਗਾ ਵੀ ਜਿਹੜੀ ਅਸੀਂ ਨਾ ਹੀ ਇਹ ਮੂਵੀ ਖਰੀਦ ਕੀਤੀ ਹੈ ਔਰ ਨਾ ਹੀ ਅਸੀਂ ਮੂਵੀ ਇੱਥੇ ਚਲਾ ਰਹੇ ਹਾਂ।
ਲੱਗਦਾ ਨਹੀਂ ਤੁਹਾਨੂੰ ਇਹਨਾਂ ਨੂੰ ਪਹਿਲੇ ਹੀ ਕਹਿ ਦੇਣਾ ਚਾਹੀਦਾ ਸੀ ਫਿਲਮ ਨਹੀਂ ਲੱਗੇਗੀ ਜਾਂ ਸਿੱਖ ਜਥੇਬੰਦੀਆਂ ਨੂੰ ਇੱਥੇ ਆਉਣ ਦੀ ਲੋੜ ਹੀ ਨਾ ਪੈਂਦੀ?
ਦੇਖੋ ਜੀ, ਉਹਨਾਂ ਵੱਲੋਂ ਤਾਂ ਇਹ ਇਹ ਤਾਂ ਕਰ ਦੇਣਾ ਚਾਹੀਦਾ ਸੀ, ਲੇਕਿਨ ਜਦੋਂ ਆਈ ਸਿੱਖ ਜਥੇਬੰਦੀ ਆਈ ਆ ਤਾਂ ਉਹਨਾਂ ਵੱਲੋਂ ਵਿਸ਼ਵਾਸ ਦਵਾ ਦਿੱਤਾ ਗਿਆ। ਇਹਨਾਂ ਨੇ ਚੈੱਕ ਵੀ ਕਰ ਲਿਆ ਹੈਗਾ ਗਾ ਤੇ ਉਹ ਮੂਵੀ ਉਹ ਨਹੀਂ ਚਲਵਾ ਰਹੇ।
ਬਿਲਕੁਲ, ਇਹ ਸਨ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਕਿ ਸਿੱਖ ਜਥੇਬੰਦੀਆਂ ਦੀ ਜਿਹੜੇ ਇੱਥੋਂ ਦੇ ਮੈਨੇਜਰ ਨੇ ਉਹਨਾਂ ਨਾਲ ਗੱਲਬਾਤ ਵੀ ਕਰਾ ਦਿੱਤੀ ਗਈ ਹੈ, ਮੀਟਿੰਗ ਕਰਾ ਦਿੱਤੀ ਗਈ ਹੈ, ਜਿਨ੍ਹਾਂ ਨੇ ਆਸ਼ਵਾਸਨ ਦਵਾਇਆ ਕਿ ਫਿਲਮ ਆ ਜਿਹੜੀ ਇੱਥੇ ਨਹੀਂ ਲੱਗੇਗੀ, ਨਾ ਹੀ ਫਿਲਮ ਇਹਨਾਂ ਨੇ ਖਰੀਦ ਕੀਤੀ ਹੈ ਤੇ ਨਾ ਹੀ ਫਿਲਮ ਨੂੰ ਇੱਥੇ ਲੋਕਾਂ ਨੂੰ ਦਿਖਾਇਆ ਜਾਵੇਗਾ। ਪਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਵੀ ਐਲਾਨ ਕੀਤਾ ਹੈ ਕਿ ਇਹ ਫਿਲਮ ਨੂੰ ਕਿਸੇ ਹਾਲਤ ਵਿੱਚ ਵੀ ਪੰਜਾਬ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ ਤੇ ਇਸ ਦਾ ਵਿਰੋਧ ਕੀਤਾ ਜਾਵੇਗਾ। ਮਨੀਸ਼ ਗਰਗ, PTC News, Bathinda.